ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਵੀਰ ਨੂੰ। ਇਸ ਵੀਡੀਓ ਬਾਰੇ ਨਾ ਜਿੰਨੇ ਵੀ ਸ਼ਬਦ ਕਹੇ ਜਾਣ, ਓਨੇ ਹੀ ਘੱਟ ਨੇ। ਦੇਖ ਸਕਦੇ ਹੋ ਇਸ ਵੀਰ ਨੂੰ, ਇੱਕ ਵਿਆਹ ਚੱਲ ਰਿਹਾ ਹੁੰਦਾ ਹੈ ਤੇ ਇਹ ਵੀਰ ਆਪਣੀ ਭੈਣ ਦੇ ਉੱਪਰ ਦੀ ਨੋਟ ਵਾਰਦਾ ਹੈ ਤੇ ਨੋਟ ਵਾਰਨ ਤੋਂ ਬਾਅਦ ਥੱਲੇ ਨਹੀਂ ਸੁੱਟਦਾ, ਬਲਕਿ ਵਿਆਹ ਦੇ ਵਿੱਚ ਕੰਮ ਕਰ ਰਹੇ ਵੇਟਰਾਂ ਦੇ ਵਿੱਚ ਵੰਡ ਦਿੰਦਾ ਹੈ। ਜੇ ਪਰਮਾਤਮਾ ਨੇ ਤੁਹਾਨੂੰ ਪੈਸੇ ਦਿੱਤੇ ਨੇ, ਅਮੀਰੀ ਦਿੱਤੀ ਹੈ, ਤਾਂ ਉਹਨਾਂ ਦਾ ਸਹੀ ਇਸਤੇਮਾਲ ਵੀ ਹੋਣਾ ਚਾਹੀਦਾ ਹੈ। ਤੇ ਇਸ ਵੀਰ ਨੂੰ ਦੇਖੋ, ਇਸ ਵੀਰ ਨੇ ਇਸ ਤਰ੍ਹਾਂ ਹੀ ਕੀਤਾ, ਪੈਸੇ ਦਾ ਮਾਣ ਨਹੀਂ ਕੀਤਾ, ਸਗੋਂ ਗਰੀਬਾਂ ਦੀ ਮਦਦ ਕੀਤੀ। ਇਸ ਵੀਰ ਦੀ ਸੋਚ ਨੂੰ ਨਾ ਸਲਾਮ ਹੈ। ਦੇਖੋ, ਅੱਜ ਵੀ ਕੁਝ ਲੋਕਾਂ ਵਿੱਚ ਇਨਸਾਨੀਅਤ ਜਿੰਦਾ ਹੈ। ਸੱਚੀ ਇਸ ਵੀਰ ਦੀ ਸੋਚ ਨੇ ਨਾ ਦਿਲ ਜਿੱਤ ਲਿਆ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।